ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਇਸ ਟਾਈਮ ਗੁਰਦਾਸਪੁਰ ਦੇ ਇੱਕ ਸ਼ਹਿਰ, ਛੋਟਾ ਜਿਹਾ ਸ਼ਹਿਰ ਕਲਾਨੌਰ ਦੇ ਵਿੱਚ, ਬਟਾਲੇ ਤੋਂ ਲਗਭਗ 25-27 ਕਿਲੋਮੀਟਰ ਦੂਰ ਪੈਂਦਾ ਇਹ ਸ਼ਹਿਰ। ਉੱਥੇ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਆਪਾਂ ਆਏ ਹਾਂ। ਤੇ ਇਹ ਆਲਾ ਦੁਆਲਾ ਕੁਛ ਇਦਾਂ ਦਾ, ਬਾਜ਼ਾਰ ਦੇ ਵਿੱਚ ਹੀ ਮੰਦਿਰ ਆ। ਅੰਦਰ ਜਾ ਕੇ ਬਾਕੀ ਤੁਹਾਨੂੰ ਦਿਖਾਉਂਦੇ ਆ ਕੀ ਕੁਛ ਆ ਇੱਥੇ। ਪ੍ਰਾਚੀਨ ਸ਼ਿਵ ਮੰਦਿਰ ਦੱਸਿਆ ਗਿਆ ਤੇ ਪੁਰਾਣਾ ਕੀ ਕੁਛ ਆ ਇੱਥੇ। ਆਹ ਦੇਖੋ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੁੱਲ੍ਹਾ ਡੁੱਲ੍ਹਾ ਜਿਹੜਾ ਮੰਦਿਰ ਆ ਬਣਾਇਆ ਗਿਆ। ਬਹੁਤ ਸੋਹਣੀ ਜਗ੍ਹਾ ਮੰਦਿਰ ਦੇ ਵਿੱਚ ਵੇਖ ਸਕਦੇ ਆ ਤੁਸੀਂ ਪ੍ਰੋਪਰ ਤਰੀਕੇ ਨਾਲ। ਕੀ ਕੁਛ ਇਹ ਕਿਸੇ ਕਿਹੜੇ ਇਤਿਹਾਸ ਨਾਲ ਸੰਬੰਧਿਤ ਆ, ਉਹ ਵੇਖਦੇ ਆ ਆਪਾਂ ਅੰਦਰ ਜਾ ਕੇ। ਇਹ ਦੇਖੋ, ਇਹ ਇੱਥੇ ਅੰਦਰ ਆਪਾਂ ਇਹ ਦੇਖ ਸਕਦੇ ਹਾਂ ਇੱਕ ਪੱਥਰ ਆ ਸ਼ਿਵਲਿੰਗ ਦੇ ਵਾਂਗ, ਤੇ ਇਹਦਾ ਕੀ ਇਤਿਹਾਸ ਆ ਇਹ ਬਾਈ ਜੀ ਆਪਾਂ ਨੂੰ ਦੱਸਣਗੇ। ਤੇ ਆਪਾਂ ਦੱਸਿਓ ਮਾੜਾ ਜਿਹਾ ਇਸ ਇਤਿਹਾਸ ਬਾਰੇ ਕਿ ਕਦੋਂ, ਕਿੰਨਾ ਟਾਈਮ ਪਹਿਲਾਂ ਦਾ ਹੈ ਤੇ ਕੀ ਇਹਦਾ ਇਤਿਹਾਸ ਆ।
ਇਹ ਜਦੋਂ ਅਕਬਰ ਰਾਜਾ ਸੀ ਨਾ, ਪਿੱਛੇ ਘੋੜਾ ਸਵਾਰ ਦਾ, ਘੋੜੇ ਰੱਖਦਾ ਸੀ ਇੱਥੇ।
ਅਕਬਰ, ਹਾਂ। ਠੀਕ ਹੈ ਜੀ।
ਤੇ ਉਹ ਜਦੋਂ ਘੋੜੇ ਨਿਕਲਦੇ ਸੀ ਨਾ ਇੱਥੋਂ, ਲੰਗੜੇ ਹੋ ਜਾਂਦੇ ਸੀ।
ਠੀਕ ਹੈ ਜੀ।
ਬਾਅਦ ਚ ਉਹਨੇ ਹੁਕਮ ਕੀਤਾ ਸਿਪਾਹੀਆਂ ਨੂੰ ਵੀ ਪੁੱਟ ਕੇ ਵੇਖੋ ਵੀ ਕਿਉਂ ਲੰਗੜੇ ਹੋ ਜਾਂਦੇ ਨੇ। ਅੱਛਾ। ਤੇ ਫਿਰ ਜਦੋਂ ਪੁੱਟ ਕੇ ਵੇਖਿਆ ਤੇ ਉਹ ਉੱਥੋਂ ਟੱਪ ਵੱਜੇ ਨੇ ਕਹੀ ਦੇ ਤੇ ਖੂਨ ਦੀ ਧਾਰਾ ਨਿਕਲੀ ਸੀ।
ਓਕੇ।
ਫਿਰ ਅਕਬਰ ਬਾਦਸ਼ਾਹ ਨੂੰ ਸੁਪਨਾ ਆਇਆ ਵੀ ਇੱਥੇ ਮੈਂ ਸ਼ਿਵ ਜੀ ਮਹਾਰਾਜ ਦਾ ਮੰਦਿਰ ਬਣਾਓ।
ਠੀਕ ਹੈ ਜੀ।
ਤੇ ਬਾਅਦ ਚੋਂ ਉਹਨਾਂ ਨੇ ਫਿਰ ਉਹ ਮਸੀਤ ਦੇ ਆਕਾਰ ਦਾ ਮੰਦਿਰ ਬਣਾਇਆ ਸੀ। ਉਹਦੇ ਉੱਪਰ ਫਿਰ ਮਹਾਰਾਜ ਬਾਅਦ ਵਿੱਚ ਜਿਹੜੀ ਡਿਵੈਲਪਮੈਂਟ ਕੀਤੀ, ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਖੜਕ ਸਿੰਘ ਨੇ ਕੀਤੀ ਹੈ।
ਠੀਕ ਹੈ।
ਉਹਦੀ ਉਹ ਪਲੇਟ ਲੱਗੀ ਹੋਈ ਹੈ।
ਫਿਰ ਉਹਨਾਂ ਨੇ ਇੱਥੇ ਜੋ ਵੀ ਇਹ ਸਿਸਟਮ ਸਹੀ ਤਰੀਕੇ ਨਾਲ ਬਣਾਇਆ ਹੈ।
ਹਾਂਜੀ, ਹਾਂਜੀ।
ਹਾਂ, ਤੇ ਇੱਥੇ ਜਿੱਦਾਂ ਲਿਖਿਆ ਵੀ 12 ਵਜੇ ਤੋਂ ਬਾਅਦ, ਯਾਨੀ ਕਿ ਰਾਤ ਨੂੰ 12 ਵਜੇ ਤੋਂ ਦਿਨ ਦੇ 12 ਵਜੇ ਤੋਂ ਬਾਅਦ ਜਲ ਨਹੀਂ ਚੜ੍ਹਾ ਸਕਦੇ ਆਪਾਂ। ਠੀਕ ਹੈ ਜੀ ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਮੰਦਿਰ ਦਾ ਇਤਿਹਾਸ ਆ ਉਹ ਤੁਸੀਂ ਵੇਖ ਲਿਆ ਵੀ ਬਹੁਤ ਹੀ ਜ਼ਿਆਦਾ ਪੁਰਾਤਨ ਆ। ਅਕਬਰ ਦੇ ਟਾਈਮ ਦਾ ਇੱਥੇ ਮੰਦਿਰ ਬਣਾਇਆ ਗਿਆ। ਉਹਦੇ ਘੋੜੇ ਨਿਕਲਦੇ ਸੀ, ਉਹ ਲੰਗੜੇ ਹੋ ਜਾਂਦੇ ਸੀ। ਇੱਥੇ ਜਦੋਂ ਲੰਘਦੇ ਸੀ, ਫਿਰ ਅਕਬਰ ਨੂੰ ਜਦੋਂ ਸੁਪਨਾ ਆਉਂਦਾ ਤਾਂ ਅਕਬਰ ਨੇ ਇੱਥੇ ਜਿਹੜਾ ਮੰਦਿਰ ਸੀ ਉਹ ਬਣਵਾਇਆ ਸੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਬੇਟੇ ਸੀ ਖੜਕ ਸਿੰਘ, ਉਹਨਾਂ ਦੀ ਇੱਥੇ ਬਾਹਰ ਪਲੇਟ ਵੀ ਲੱਗੀ ਹੋਈ ਹੈ ਕਹਿੰਦੇ, ਤੇ ਉਹਨਾਂ ਨੇ ਬਾਅਦ 'ਚ ਜਿਹੜਾ ਮੰਦਿਰ ਨੂੰ ਸਹੀ ਤਰੀਕੇ ਨਾਲ ਜਿਹੜਾ ਸੀ ਮੁਕੰਮਲ ਕਰਾਇਆ ਸੀ। ਤੇ ਪੜ੍ਹ ਸਕਦੇ ਹੋ ਤੁਸੀਂ, ਪਾਜ਼ ਕਰਕੇ ਪੜ੍ਹ ਸਕਦੇ ਹੋ ਪੂਰਾ ਪ੍ਰੋਪਰ ਤਰੀਕੇ ਨਾਲ। ਤੇ ਫਿਰ ਸਾਰਾ ਮੰਦਿਰ ਤੁਸੀਂ ਦੇਖੋ, ਬਹੁਤ ਹੀ ਸੋਹਣਾ ਜਿਹੜਾ ਵਧੀਆ ਜਗ੍ਹਾ ਤੇ ਖੁੱਲ੍ਹਾ ਡੁੱਲ੍ਹਾ ਜਿਹੜਾ ਮੰਦਿਰ ਆ ਉਹ ਬਣਾਇਆ ਗਿਆ।
ਇੱਧਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਸ਼ਿਵਜੀ ਭਗਵਾਨ ਦੀ ਜਿਹੜੀ ਮੂਰਤੀ ਆ ਇੱਕ ਬਣਾਈ ਗਈ ਆ। ਇੱਧਰ ਜਿਹੜਾ ਪੰਡਾਲ ਵਗੈਰਾ ਲੱਗਦਾ ਹੋਊਗਾ, ਜਦੋਂ ਕੋਈ ਸਮਾਗਮ ਵਗੈਰਾ ਹੁੰਦਾ ਹੋਊਗਾ ਤਾਂ ਇੱਥੇ ਹੁੰਦਾ। ਬਹੁਤ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਸ਼ਾਨਦਾਰ ਲੋਕੇਸ਼ਨ ਦੇ ਉੱਪਰ ਜਿਹੜਾ ਮੰਦਿਰ ਆ ਉਹ ਉਪਸਥਿਤ ਆ। ਤੇ ਮੰਦਿਰ ਨੂੰ ਕਿੰਨਾ ਸਮਾਂ ਹੋ ਗਿਆ, ਅਕਬਰ ਦੇ ਟਾਈਮ ਦਾ ਇਹ ਮੰਦਿਰ ਆ। ਤਾਂ ਉਸ ਤੋਂ ਬਾਅਦ 'ਚ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਬੇਟੇ ਸੀ ਖੜਕ ਸਿੰਘ, ਉਹਨਾਂ ਨੇ ਇਹ ਮੰਦਿਰ ਨੂੰ ਸਹੀ ਤਰੀਕੇ ਨਾਲ ਜਿਹੜਾ ਸਹੀ ਡਿਜ਼ਾਈਨ ਦੇ ਕੇ ਬਣਵਾਇਆ ਸੀ। ਤਾਂ ਅੱਜ ਦੇ vlog 'ਚ ਇੰਨਾ ਹੀ। ਤਾਂ ਤੁਹਾਨੂੰ ਪ੍ਰਾਚੀਨ ਸ਼ਿਵ ਮੰਦਿਰ ਦਿਖਾਉਣਾ ਸੀ। ਤਾਂ ਸੋ ਉਮੀਦ ਕਰਦਾ ਤੁਹਾਨੂੰ ਇਹ ਚੀਜ਼, ਕਿਉਂਕਿ ਇਤਿਹਾਸ ਕੋਈ ਵੀ ਹੋਵੇ, ਕਿਸੇ ਵੀ ਧਰਮ ਨਾਲ ਰਿਲੇਟਡ ਹੋਵੇ, ਤੇ ਇਤਿਹਾਸ ਦੱਸਣਾ ਆਪਣਾ ਫਰਜ਼ ਆ। ਇਹ ਮੰਦਿਰ ਦੇ ਬਾਹਰ ਇੱਕ ਚੀਜ਼ ਤੁਹਾਨੂੰ ਦਿਖਾਉਣ ਵਾਲੀ ਰਹਿ ਗਈ ਸੀ। ਆਹ ਦੇਖੋ ਪਾਰਕ ਕਿੰਨੀ ਸੋਹਣੀ ਬਣਾਈ ਹੋਈ ਆ ਸਭ ਦੇ ਬਹਿਣ ਲਈ। ਇਹ ਸਾਹਮਣੇ ਮੰਦਿਰ ਆ, ਤੁਸੀਂ ਦੇਖਿਆ ਹੀ ਆ, ਤੇ ਉਸ ਤੋਂ ਬਾਹਰ ਇਹ ਪਾਰਕ ਬਣਾਈ ਹੋਈ ਆ, ਬਹੁਤ ਸੋਹਣੀ ਆ। ਲੋਕਾਂ ਦੇ ਬੱਚਿਆਂ ਲਈ ਇਹ ਖਿਡੌਣੇ, ਖੇਡਣ ਵਾਲੇ ਜਿਹੜੇ ਝੂਲੇ ਵਗੈਰਾ ਉਹ ਲਾਏ ਗਏ ਆ। ਬਹੁਤ ਸੋਹਣਾ ਜਿਹੜਾ ਪ੍ਰਬੰਧ ਆ ਉਹ ਸ਼ਹਿਰ ਦੇ ਵਿੱਚ, ਕਲਾਨੌਰ ਦੇ ਵਿੱਚ ਕੀਤਾ ਗਿਆ। ਹੋਰ ਗੱਲ ਤੁਹਾਨੂੰ ਦੱਸਦਾ, ਸੁਣਨ ਨੂੰ ਇਹ ਵੀ ਆਇਆ ਕਿ ਰਾਜਾ ਅਕਬਰ ਕਿੱਡਾ ਵੱਡਾ ਯੋਧਾ ਹੋਇਆ, ਜਿਹੜਾ ਮੁਗਲ ਦਾ ਭਾਵੇਂ ਹੋਇਆ, ਉਹਦੀ ਜਿਹੜੀ ਤਾਜਪੋਸ਼ੀ ਸੀ, ਯਾਨੀ ਕਿ ਉਹਨੂੰ ਤਾਜ ਜਿਹੜਾ ਮਿਲਿਆ ਸੀ, ਯਾਨੀ ਕਿ ਜਿਹੜੀ ਉਹਨੂੰ ਗੱਦੀ ਮਿਲੀ ਸੀ, ਉਹ ਇਸ ਜਗ੍ਹਾ ਤੇ ਮਿਲੀ ਸੀ, ਇਸ ਸ਼ਹਿਰ 'ਚ ਕਲਾਨੌਰ। ਕਹਿੰਦੇ ਚੜ੍ਹਦੇ ਪੰਜਾਬ ਦਾ ਕਲਾਨੌਰ ਤੇ ਲਹਿੰਦੇ ਪੰਜਾਬ ਦਾ ਲਾਹੌਰ। ਕਹਿੰਦੇ ਜਿਹਨੇ ਲਾਹੌਰ ਨਹੀਂ ਵੇਖਿਆ, ਉਹ ਕਲਾਨੌਰ ਵੇਖ ਲੇ। ਸੁਣਨ 'ਚ ਇੱਦਾਂ ਆਇਆ। ਤੇ ਸੋ ਉਮੀਦ ਕਰਦਾ ਵੀਡੀਓ ਬੜੀ ਵਧੀਆ ਲੱਗੀ ਹੋਊਗੀ ਤੁਹਾਨੂੰ।